ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਚੱਲੇ ਸੀ ਅੱਜ ਫਰੀਦਕੋਟ।
ਸਤਿ ਸ਼੍ਰੀ ਅਕਾਲ ਜੀ। ਕਾ ਟੋਫੀ ਖਾਓਗੇ?
ਬਾਬਾ ਜੀ ਦਾ ਪਾਠ ਵੀ ਸ਼ੁਰੂ ਹੋ ਗਿਆ।
ਇੱਥੇ ਗਿੱਲਾ ਜਿਹਾ ਹੈ ਨਹੀਂ ਥਾਂ।
ਤੁਸੀਂ ਇਹ ਚੀਜ਼ ਐਵੇਂ ਵੀ ਰੱਖ ਦੋਗੇ ਨਾ ਤੇ ਖਾ ਹੀ ਜਾਣਾ ਉਹਨਾਂ ਨੇ। ਆ ਰਿਹਾ। ਹਾਏ, ਕੀੜੇ ਤੇ ਨਾ ਮਾਰੋ।
ਕੀੜੇ ਤਾਂ ਨਹੀਂ ਮਾਰਦਾ।
ਬਸ ਮਾੜੀ ਮਾੜੀ ਰਹਿਣ ਦੋ।
ਬਸ, ਬਸ।
ਬਸ, ਚਲੋ।
ਇੰਨਾ ਫਾਸਟ ਫੂਡ, ਕੋਈ ਸਮੋਸਾ ਬਣਾ। ਜੱਪ ਕੀ ਕਰੀ ਜਾਂਦਾ? ਉਹ ਟੋਪੀ ਖਾਂਦਾ। ਤੇ ਮੰਮਾ ਸਮੋਸੇ ਖਾ ਰਹੀ ਆ। ਗਈ ਆ ਟੋਫੀ। ਇਹ ਕੀ ਆ ਪੁੱਤ?
ਟੋਫੀ।
ਉਹ ਟੋਫੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਚੱਲੇ ਸੀ ਅੱਜ ਫਰੀਦਕੋਟ, ਜਿਵੇਂ ਕਿ ਤੁਹਾਨੂੰ ਦੱਸਿਆ ਉੱਥੇ ਮੇਲੇ ਲੱਗਾ ਹੋਇਆ ਤੇ ਅਸੀਂ ਗਏ ਸੀ ਉੱਥੇ ਬਾਘੇ ਪੁਰਾਣੇ। ਸਾਨੂੰ ਕੋਈ ਕੰਮ ਸੀ ਕਿ ਗੱਡੀ ਬਾਈਕ ਦਾ ਕਰਾਉਣਾ ਹਨਾ, ਕੁਛ ਨਾ ਕੁਛ ਹੋਇਆ ਰਹਿੰਦਾ। ਤੇ ਉੱਥੋਂ ਦੀ ਅਸੀਂ ਰੁਕੇ ਤੇ ਉੱਥੇ ਨਾ, ਦੇਖ ਲਓ ਰੱਬ ਵੱਲੋਂ ਹੀ ਕੋਈ ਗੱਲ ਹੋ ਵੀ ਜਾਂਦੀ ਹੈ ਕਿ ਨਾ ਉੱਥੇ ਨਾ ਦੋ ਭਾਈ ਸੀ ਖੜ੍ਹੇ ਤੇ ਉਹ ਨਾ ਆਪਸ 'ਚ ਗੱਲ ਕਰੀ ਕਿ ਮੋਗੇ ਦੇ ਵਿੱਚ ਨਾ ਉੱਥੇ ਕੈਂਪ ਲੱਗਣਾ ਹੈ ਤੇ ਫਾਈਬਰੋ ਸਕੈਨ ਹੋਣੀ ਹੈ ਤੇ 24 ਤਰੀਕ ਨੂੰ ਹੋਣੀ ਹੈ। ਹਾਂ, ਉਹਨਾਂ ਡਾਕਟਰ ਸੂਦ ਨੇ ਵੀ ਆਉਣਾ, ਜਿਹੜੇ ਲੁਧਿਆਣੇ ਦੇ ਸਭ ਤੋਂ ਵੱਡੇ ਨੇ। ਤੇ ਉੱਥੋਂ ਦੀ ਸਾਨੂੰ ਇਹ ਚੀਜ਼ ਦੀ ਹੋ ਗਈ ਕਿ ਜੇ ਅਸੀਂ ਪਹਿਲੇ ਅਗਰ ਸਾਡਾ ਸਕੈਨ ਦਾ ਹੋ ਜਾਂਦਾ, ਫਿਰ ਹਰਜੀਤ ਤੇ ਮੈਂ ਸਲਾਹ ਬਣਾਈ ਕਿ ਅਸੀਂ ਚਲੋ ਵਾਪਸ ਚਲੇ ਜਾਂਦੇ ਹਾਂ। ਤੇ ਅਸੀਂ ਵਾਪਸ ਆ ਗਏ ਫਿਰ ਬਾਘੇ ਪੁਰਾਣੇ ਤੋਂ, ਹੁਣ ਘਰੇ ਆਏ ਹਾਂ। ਤੇ ਹੁਣ ਚੱਲੇ ਸੀ ਅਸੀਂ ਖੇਤ ਜਰਾ ਤੇ ਵੈਸੇ ਗੇੜਾ ਕੱਢਣ। ਜਪਨੂਰ ਵੀ ਆਪਣਾ ਚੱਲੀ ਹੈ, ਤਿਆਰ ਹੋਈ ਪਈ ਹੈ। ਅੱਜ ਜਪਨੂਰ ਫੇਰ ਆਪਣੀ ਉਹੀ ਚੱਪਲ ਗੇਰ ਆਈ ਹੈ ਦੁਬਾਰਾ ਤੋਂ। ਆ ਜਾਓ, ਆ ਜਾਓ। ਅਸੀਂ ਅੱਜ ਆਏ ਹਾਂ ਇੱਥੇ ਖੇਤ, ਅਸੀਂ ਮਿਲਣ ਆਏ ਸੀ ਇੱਥੇ ਵੀਰ ਜੀ ਹੋਣਾਂ ਨੂੰ ਉਹਨਾਂ ਦੇ, ਤੇ ਮੈਂ ਕਿਹਾ ਚੱਲ ਬਾਬੇ ਦੇ ਵੀ ਹੋ ਆਨੇ ਆ, ਤੇ ਨਾਲੇ ਘਰੋਂ ਬਣਾ ਕੇ ਲਿਆਏ ਆ ਚਾਹ, ਸਮਾਨ ਲੈ ਕੇ ਆਏ ਆ।
ਖੇਤ ਬਹਿ ਕੇ ਚਾਹ।
ਖੇਤ ਬਹਿ ਕੇ ਚਾਹ ਪੀਵਾਂਗੇ। ਮੈਂ ਸੁਣਿਆ ਹੈ ਕਿ ਖੇਤ 'ਚ ਬਹਿ ਕੇ ਰੋਟੀ ਪਾਣੀ ਸਾਰੇ ਖਾਂਦੇ ਨੇ।
ਗੰਢਾ ਹੋਵੇ, ਕਿਆ ਬਾਤਾਂ।
ਸਰਦੀਆਂ 'ਚ ਮਜ਼ਾ ਆਊ। ਸਾਗ ਸੂਗ। ਸੋ ਗਰਮੀਆਂ 'ਚ ਕਿੱਥੇ?
ਗੁੜ ਦੀ ਚਾਹ, ਠੀਕ ਹੈ। ਤੇ ਕਿਆ ਬਾਤਾਂ ਫਿਰ, ਕਿਆ ਬਾਤਾਂ।
ਕਿਆ ਬਾਤ, ਸਰਦੀਆਂ ਦੇ ਵਿੱਚ ਫਾਇਦਾ।
ਔਲੇ ਦਾ ਬੂਟਾ।
ਉਹ ਕੁੜੀ ਤੇ ਰਹਿ ਗਈ ਉੱਧਰ। ਫੜਿਓ ਜਰਾ, ਮੈਂ ਲੈ ਕੇ ਆਉਣੀ ਆ। ਹੱਥ ਆ ਗਿਆ ਤੁਹਾਡਾ।
ਤੇ ਗੁੜ ਦੀ ਚਾਹ ਹੋਵੇ, ਅੰਬ ਦਾ ਅਚਾਰ ਹੋਵੇ ਤੇ ਖੇਤ ਬਹਿ ਕੇ ਰੋਟੀ ਖਾਣ ਦਾ ਨਜ਼ਾਰਾ ਹੀ ਵੱਖਰਾ। ਮੈਂ ਤਾਂ ਖਾਂਦਾ ਰਿਹਾ।
ਤੁਸੀਂ ਤਾਂ ਅਮਰੂਦ ਵੱਲ ਧਿਆਨ ਹੈ ਤੁਹਾਡੇ ਤੇ।
ਹੂੰ।
ਅਮਰੂਦਾਂ ਵੱਲ ਧਿਆਨ। ਹੁਣ ਤੇ ਨਹੀਂ ਲੱਗਣੇ।
ਅਸੀਂ ਨਾ ਝੋਨਾ ਝੁਗਣਾ ਚੁਗਣ ਜਾ ਵੜਦੇ ਸੀਗੇ ਅਸੀਂ ਮੁੰਡੇ ਮੁੰਡੇ ਰਲ ਕੇ।
ਹੂੰ ਹੂੰ
ਉਹ ਤੈਨੂੰ ਪਤਾ ਵੀ ਗਰੀਬੀ ਹੁੰਦੀ ਸੀਗੀ ਪਹਿਲਾਂ ਹੈ ਨਾ, ਅਤੇ ਵੀ ਗਰੀਬੀ ਬਹੁਤ ਜ਼ਿਆਦਾ ਹੁੰਦੀ ਸੀਗੀ ਲੋਕਾਂ 'ਤੇ, ਠੀਕ ਹੈ।
ਹੂੰ ਹੂੰ।
ਹੁਣ ਤਾਂ ਫਿਰ ਵੀ ਸਹਿਕਦੇ ਆ ਸਾਰੇ।
ਇਹ ਤੇ ਮੰਜਾ ਪਿਆ ਹੁੰਦਾ ਸੀ, ਮੰਜਾ ਟੁੱਟ ਗਿਆ।
ਅਤੇ ਝੋਨਾ ਝੋਨਾ ਲੈਣ ਜਾਂਦੇ ਅਸੀਂ ਅਤੇ ਉੱਥੇ ਜ਼ਿਮੀਂਦਾਰਾਂ ਦੇ ਰੋਟੀ ਰਾਟੀ ਖਾ ਲੈਣੀ, ਉਹਨਾਂ ਨੇ ਕਹਿਣਾ ਖਾ ਲਓ ਓਏ ਛੋਰੋ, ਅਤੇ ਰੋਟੀ ਰਾਟੀ ਖਾ ਲੈਣੀ। ਅਤੇ ਕਿਉਂਕਿ ਸਾਨੂੰ ਐਂ ਸੀਗਾ, ਸਾਨੂੰ ਹੋਰ ਕੋਈ ਗੱਲ ਨਹੀਂ ਸੀ, ਅਸੀਂ ਦੀਵਾਲੀ ਵੇਲੇ ਨੂੰ 100 150-200 ਰੁਪਈਆ ਆਪਦਾ ਦੀਵਾਲੀ 'ਤੇ ਖਰਚੇ ਜੋਗਾ ਆਪਦਾ ਆਪਦਾ ਮੁੰਡੇ ਮੁੰਡੇ ਬਣਾ ਲੈਂਦੇ ਸੀਗੇ।
ਹਾਂ। ਤੇ ਮੈਂ ਬਣਾਉਣੀ ਆ ਚਾਹ, ਚਾਹ ਗਲਾਸ ਕੱਪਾਂ ਚ ਪਾਵਾਂ ਚਾਹ ਤੇ ਬਣਾ ਕੇ ਲਿਆਂਦੀ।
ਬਸ ਇਹੀ ਰੀਜਨ ਸੀਗਾ।
ਇੱਥੇ ਬਹਿ ਕੇ ਪੀਣੀ ਆ ਕਿ ਉੱਥੇ ਹੋ ਜਾਈਏ?
ਹੂੰ।
ਮੈਂ ਨਹੀਂ ਹੁਣ ਉਤਾਰ ਦੇ ਜੇ
ਕੀ
ਨਾ ਉੱਥੇ ਬਹਿ ਵੀ ਇੱਥੇ ਆ ਜਾ।
ਰਮਨ ਕਹਿੰਦੀ ਰੋਟੀ ਦਾ ਤਾਂ ਟਾਈਮ ਹੈ ਨਹੀਂ ਅਤੇ ਸਮੋਸਾ ਸਮਾਸਾ ਹੀ ਲੈ ਚੱਲਦੇ ਆ। ਮੈਂ ਕਿਹਾ ਚੱਲ ਸਮੋਸਾ।
ਕੁਛ ਨਾਲ ਲੈ ਚੱਲਨੇ ਖਾਣ ਨੂੰ ਤੇ ਮੈਂ ਸਮਾਨ ਜਿਹੜਾ ਲਿਆਈ, ਪਾਣੀ ਵੀ ਲਿਆਂਦਾ।
ਪਾਣੀ ਲਿਆਂਦਾ? ਪਾਣੀ ਪੀ ਕੇ, ਗਰਮੀ ਆ।
ਇੱਧਰ ਆ ਜਾਓ, ਇੱਧਰਲੀ ਸਾਈਡ ਆ ਜਾਓ।
ਮੈਂ ਇੱਥੇ ਠੀਕ ਆ।
ਨਹੀਂ, ਉੱਥੇ ਨਹੀਂ, ਇੱਧਰ ਆ ਜਾਓ।
ਠੀਕ ਆ ਹੁਣ।
ਸਮਾਨ ਤੇ ਇੱਧਰ ਪਈ ਆ, ਕੋਲੀ ਵੀ ਲਿਆਂਦੀ ਮੈਂ। ਪਾਣੀ ਵੀ ਪੀਣਾ ਬੱਲੇ।
ਹੂੰ।
ਇੱਥੇ ਆ ਜਾਓ, ਇੱਥੇ ਕੁ ਆ ਜਾਓ।
ਆ ਰਿਹਾ ਮੈਂ। ਹੈਂ? ਹੂੰ।
ਜੱਪੂ, ਹਾਂ, ਇੱਥੇ ਨਹੀਂ ਬਹਿਣਾ, ਉੱਥੇ ਬਹਿ। ਹਾਏ, ਇੱਥੇ ਨਹੀਂ ਬਹਿਣਾ। ਜੱਪੂ, ਇੱਥੇ ਬਹਿ ਜਾ।
ਬਹਿ ਜਾ ਪੁੱਤ।
ਹਵਾ ਦਾ ਨਾਮ ਨਿਸ਼ਾਨ ਨਹੀਂ ਹੈ।
ਹੂੰ।
ਮੈਂ ਬੈਕ ਕੈਮਰੇ ਤੋਂ ਸੈੱਟ ਕਰਦੀ ਹਾਂ।
ਆ ਜਾਓ।
ਸੱਚੀ ਗੱਲ, ਥੋੜੀ ਜਿਹੀ ਹੋਰ ਉੱਚਾ ਕਰੋ।
ਹਾਂ, ਅੱਛਾ, ਸਤਿ ਸ਼੍ਰੀ ਅਕਾਲ। ਹੁਣ ਚੇਤਾ ਹੈ? ਹੁਣ ਨਹੀਂ ਚਾਹੁੰਦਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਪ ਆ ਪਾਣੀ ਪੀ ਲਓ।
ਚੱਲ ਉਧਰ ਚਲੋ, ਪਾਣੀ ਪੀ ਲਓ ਪਹਿਲੇ। ਪਾਣੀ ਦੀ ਪਿਆਸ ਪਹਿਲੇ ਹੀ ਲੱਗ ਆਉਂਦੇ ਸਾਰੀ। ਕਿਹੜਾ ਤੁਰ ਕੇ ਆਏ ਹੋ ਤੁਸੀਂ? ਹੈਂ ਜੱਪੂ, ਗਰਮੀ ਹੈ।
ਗਰਮੀ ਆ, ਗਰਮੀ ਆ ਨਾ ਪੁੱਤ।
ਕੀ
ਗਰਮੀ ਆ,
ਗੰਮੀ?
ਮਾਮੀ ਆ।
ਮੰਮੀ ਹੈ ਗੰਮੀ। ਹਵਾ ਨਹੀਂ ਚੱਲਦੀ ਨਾ ਮੱਥੇ ਤੇ।
ਠੀਕ ਆ।
ਹਾਂ, ਹਵਾ ਨਹੀਂ ਚੱਲਦੀ। ਚਲੋ ਮੈਂ ਉਹ ਬਣਾਵਾਂ, ਮੰਮਾ ਨੂੰ ਦੇ ਦਿਓ ਪਾਣੀ। ਤੁਸੀਂ ਉਧਰਲੀ ਸਾਈਡ ਬਹਿ ਜਾਓ। ਆ ਚੀਜ਼ੀ ਕੱਢਾਂਗੇ ਨਾ। ਉੱਥੇ ਅੱਗੇ ਹੋ ਜਾ, ਅੱਗੇ ਹੋ ਜਾ, ਮਾੜਾ ਜਿਹਾ ਅੱਗੇ ਹੋ ਜਾ।
ਇੱਧਰ ਨੂੰ ਹੋਇਓ।
ਆਹ ਬਸ।
ਤੁਸੀਂ ਪਾਓਗੇ? ਤੁਹਾਡੇ ਭਾਜੀ ਕਹਿੰਦੇ ਅੱਜ ਮੈਂ ਵੀ ਫਿਰ ਖਾ ਹੀ ਲੈਣਾ ਮਾਮਾ ਮਾੜਾ ਮੋਟਾ।
ਮੈਂ ਜਿੱਦਾਂ ਗੁਲਾਬ ਸਿੱਧੂ ਵੀਰੇ ਨੂੰ ਮਿਲਣ ਗਏ ਆ ਤੇ ਉਹਦੇ ਖਾਦੇ ਆ।
ਉਦਣ ਖਾਦੇ ਆ।
ਇੱਕ ਹੋਰ ਤੁਹਾਨੂੰ ਖੁਸ਼ਖਬਰੀ ਦੱਸਦਾ ਮੈਂ, ਤੇ ਮੈਂ ਨਾ ਇੰਸਟਾਗ੍ਰਾਮ ਤੇ ਰੀਲ ਪਾਈ ਸੀਗੀ ਤੇ ਵੀਰੇ ਸੱਬੇ ਦਾ ਨਵਾਂ ਗੀਤ ਆਇਆ ਗਾ, Song ਆਇਆ ਉਹਦੇ ਤੇ, ਤੇ ਵੀਰੇ ਨੂੰ ਮੈਂ ਭੇਜੀ ਸੀਗੀ ਤੇ ਵੀਰੇ ਨੇ ਆਪਦੇ ਇੰਸਟਾਗ੍ਰਾਮ ਤੇ ਸਟੋਰੀ ਲਾਤੀ ਸਾਡੀ ਰੀਲ ਦੀ। ਤੇ ਫਿਰ ਮੈਂ ਉਹਨਾਂ ਨੂੰ ਕਮੈਂਟ ਕੀਤਾ, ਮੈਂ ਕਿਹਾ ਵੀਰੇ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਤੇ ਵੀਰੇ ਦਾ ਮੈਂ ਕਿਹਾ ਵੀ ਸਾਨੂੰ ਜਵਾਬ ਜ਼ਰੂਰ ਦਿਓ। ਵੀਰੇ ਦਾ ਅੱਜ ਮੈਂ ਵੇਖਿਆ ਗਾ ਜਵਾਬ ਆਇਆ ਵਾ ਵੀਰੇ ਦਾ, ਕੱਲ੍ਹ ਕਿਹਾ ਸੀ ਉਹਨਾਂ ਨੂੰ ਮੈਂ, ਅੱਜ ਜਵਾਬ ਆਇਆ। ਵੀਰੇ ਕਹਿੰਦਾ ਵੀ ਜਦੋਂ ਮੈਂ ਪਿੰਡ ਆਇਆ ਤੇ ਮੈਂ ਤੁਹਾਨੂੰ ਮੈਸੇਜ ਕਰ ਦੂੰਗਾ, ਤੁਸੀਂ ਕੋਈ ਗੱਲ ਨਹੀਂ ਆ ਜਾਇਓ ਜ਼ਰੂਰ। ਤੇ ਆਪਾਂ ਫਿਰ ਮਿਲਾਵਾਂਗੇ ਤੁਹਾਨੂੰ ਸਭੇ ਵੀਰੇ ਨਾਲ ਵੀ।
ਅੱਜ ਸੌਸ ਖੋਲੀਏ। ਹੋ ਸਕੇ ਤੇ ਮੈਂ ਕਹਿੰਦੀ ਹਾਂ ਵੀਰਾ ਜਲਦੀ ਮੈਸੇਜ ਕਰੇ ਤੇ ਅਸੀਂ ਉੱਥੇ ਪਹੁੰਚੀਏ ਜਲਦੀ ਬਈਏ।
ਆਏ ਆਈ ਹਵਾ ਬਣ ਗਈ ਆ, ਹਵਾ ਬਣੀ ਵੀ ਸੀ।
ਧਿਆਨ ਨਾਲ। ਹਾਂ ਹਾਂ, ਤੇ ਹਵਾ ਬੰਨੀ ਹੈ, ਗਰਮ ਹੈ। ਇੱਥੇ ਰੱਖ ਕੇ ਦਿਓ, ਲਿਫਾਫੇ 'ਚ ਪਾਣੀ ਹੈ ਪੁੱਤ। ਬਾਬਾ ਜੀ ਦੇ ਇੱਥੇ ਨਹੀਂ ਧਰਨੇ।
ਮੈਂ ਥੋੜ੍ਹਾ ਵੀ ਪੀਣਾ ਨਾ ਚਾਹ, ਹੁਣ ਤੇਰਾ ਗਲਾ ਭਰਦਾ
ਥੋੜੀ ਜਿਹੀ ਹੋਰ ਪਾ ਦਿਓ, ਬਸ ਜ਼ਿਆਦਾ ਨਾ ਪਾਇਓ।
ਬਹੁਤ ਹੈ।
ਹਵਾ ਚੱਲ ਜੇ ਨਾ ਮਾੜੀ ਜਿਹੀ, ਬਾਬਾ ਜੀ ਦਾ ਪੱਖਾ ਚੱਲ ਜੇ।
ਜੱਪ ਜੱਪ ਇੱਥੇ ਆ ਕੇ ਬਹਿ ਜਾਓ,
ਉਹ ਤਾਂ ਚੱਲੀ ਜਾਂਦੀ ਨਾ ਪੁੱਤ, ਉਹਨੂੰ ਨਹੀਂ ਛੇੜਨੀ, ਉਹਨੇ ਡਿੱਗ ਜਾਣਾ।
ਉਹ ਡਿੱਗ ਪਊਗਾ।
ਚੱਲ ਉਧਰ ਆ ਜਾ, ਆ ਜਾ ਪੁੱਤ।
ਤੂੰ ਐਵੇਂ ਕੈਮਰਾਮੈਨ ਨਾ ਬਣ।
ਹਾਂਜੀ, ਇੱਧਰ ਆ ਜਾ।
ਹਾਂ ਆ ਬੱਪੂ ਵੀ ਦਿਸੂਗਾ, ਇੱਧਰ ਆ ਜਾ।
ਮੰਮਾ ਨਜ਼ਰ ਆ ਰਹੀ ਹੈ?
ਪੱਪੂ।
ਉਹ ਬੱਪੂ, ਬੱਪੂ ਇੱਥੇ ਆ ਕੇ ਨਜ਼ਰ ਆਏਗਾ ਪੁੱਤ।
ਤੀ ਪੱਪੂ।
ਹਾਂ ਇੱਧਰ ਆ ਕੇ, ਇੱਧਰ ਆ ਕੇ, ਇੱਧਰ ਆ ਕੇ, ਇੱਧਰ ਆ, ਇਹਨੂੰ ਨਾ ਛੇੜ, ਇੱਥੇ ਆ ਜਾ ਤੂੰ ਮੇਰੇ ਕੋਲ, ਇੱਥੇ ਆ ਜਾ, ਇੱਥੇ ਆ ਜਾ, ਆ ਜਾ ਮੇਰੇ ਬੁੱਕਲਾਂ 'ਚ ਬਹਿ ਜਾ।
ਅਸੀਂ ਕੈਮਰਾ ਸੈੱਟ ਕੀਤਾ ਹੋਇਆ ਨਾ। ਹਾਂ, ਇੱਧਰ ਆ, ਇੱਧਰ ਆ ਕੇ ਫਿਰ ਨਜ਼ਰ ਆਏ। ਨਾ ਨਾ, ਉਹਨੂੰ ਛੇੜੀ ਨਾ, ਇੱਥੇ ਆ ਜਾ। ਆ ਸਮੋਸਾ ਖਾ ਲੈ, ਆ ਚੀਜ਼ੀ ਖਾ ਲੈ, ਠੰਡੀ ਹੈ।
ਇਹ ਇੱਥੇ ਬਹਿ ਜਾ ਮੇਰਾ ਪੁੱਤ।
ਆ ਵੀ ਸਮੋਸਾ, ਚਾਹ, ਸੌਸ। ਸਮੋਸਾ ਮੈਨੂੰ ਤੇ ਨਾ ਵਧੀਆ ਲੱਗਦਾ ਸਮੋਸਾ ਨਾ ਚਾਹ ਦੇ ਨਾਲ, ਇੱਕ ਕੋਲਡ ਡਰਿੰਕ ਮਾਜਾ ਵਗੈਰਾ ਹੁੰਦੀ ਨਾ।
ਤੇ ਮੈਂ ਵੇਖ ਲਓ ਕਿੰਨੇ ਦਿਨ ਹੋ ਗਏ ਆਪਾਂ ਗੁਲਾਬ ਸਿੱਧੂ, ਕੋਈ ਚੱਕਰ ਨਹੀਂ, ਗੁਲਾਬ ਸਿੱਧੂ ਵੀਰੇ ਨੂੰ ਮਿਲ ਕੇ ਆਇਆ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਤੇ ਨਹੀਂ ਬਹਿਣਾ, ਇੱਥੇ ਬਹਿਣਾ ਚਾਹੀਦਾ ਕਿ ਨਹੀਂ, ਕਿ ਥੱਲੇ ਪੈ ਜਾ ਮੈਂ? ਕੋਈ ਚੱਕਰ ਦੀ ਤੇ ਗੱਲ। ਸਾਨੂੰ ਅਸੀਂ 31 ਤਰੀਕ ਗਏ ਸੀ।
ਮਹੀਨਾ ਹੀ ਹੋਣ ਵਾਲਾ ਬਾ। ਇੰਨੇ ਦਿਨਾਂ ਬਾਅਦ ਮੈਂ ਆਹ ਅੱਜ ਖਾਣ ਲੱਗਿਆ ਨਾ, ਤੇ ਮੈਂ ਖਾਣ ਲੱਗਿਆ ਸਮੋਸਾ।
ਸੌਸ ਲੈਣੀ ਆ? ਪਾਪੜੀ ਵੀ ਨਹੀਂ ਲੈਣੀ?
ਮੈਂ ਬਹੁਤ ਘੱਟ ਖਾ ਕੇ ਖੁਸ਼ ਹਾਂ।
ਹੁਣ ਦੇ ਟਾਈਮ ਦੇ ਵਿੱਚ ਨਾ ਸਮੋਸੇ ਨੂੰ ਕੁਝ ਪੁੱਛਦਾ ਨਹੀਂ, ਕਿਉਂਕਿ ਬੜੀਆਂ ਚੀਜ਼ਾਂ ਆ ਗਈਆਂ। ਇੱਕ ਟਾਈਮ ਸੀ ਜਦੋਂ ਘਰ ਦੇ ਵਿੱਚ ਮਹਿਮਾਨ ਆਣੇ, ਅੱਜ ਤੋਂ 25 ਸਾਲ, 27, 28 ਸਾਲ ਪਹਿਲੇ ਮਹਿਮਾਨ ਆਣੇ, ਉਦੋਂ ਸਮੋਸੇ ਮੰਗਾਏ ਜਾਂਦੇ ਸੀ। ਹੈਨਾ? ਤੇ ਹੁਣ ਤੇ ਵੈਲਿਊ ਸੀ ਸਮੋਸੇ ਦੀ।
ਵੈਲਿਊ ਸੀ ਸਮੋਸੇ ਦੀ। ਆ ਵੱਖਰੀ ਆਪ ਦੀ ਟੌਰ ਹੀ ਸੀ।
ਰਾਜਾ ਸੀ ਸਮੋਸਾ।
ਕਿਉਂਕਿ ਮੇਨ ਇਹੀ ਸੀਗਾ। ਹੁਣ ਤਾਂ ਫਾਸਟ ਫੂਡ ਭਾਂਤ ਭਾਂਤ ਦੇ ਚੱਲ ਪਏ ਆ, ਖਾਈ ਜਾਂਦੇ ਆ ਲੋਕ, ਪਰ ਪਛਤਾਉਣਗੇ ਵੀ।
ਪਰ ਜੋ ਇਹਦਾ ਸਵਾਦ ਹੈ ਨਾ, ਉਹ ਕਿਸੇ ਚੀਜ਼ ਦਾ ਨਹੀਂ ਹੈ।
ਇੰਨਾ ਫਾਸਟ ਫੂਡ, ਕੋਈ ਸਮੋਸਾ ਭਾਵੇਂ ਨਾ, ਬਾਹਲਾ ਨਹੀਂ ਖਾਣਾ ਚਾਹੀਦਾ। ਮੈਂ ਤਾਂ, ਤੁਸੀਂ ਦੇਖ ਲਓ, ਮਹੀਨਾ ਹੀ ਹੋ ਗਿਆ, ਮਹੀਨੇ ਬਾਅਦ ਅੱਜ ਇੱਕ ਖਾਣਾ, ਉਹਦੇ ਚੋਂ ਵੀ ਮੈਂ ਕੰਨੀਆਂ ਜਿਹੀਆਂ ਲਾਹ ਕੇ ਰੱਖ ਦਿੱਤੀਆਂ।
ਸਮੋਸਾ ਚਾਹ ਤੋਂ ਬਗੈਰ ਨਹੀਂ ਵਧੀਆ ਲੱਗਦਾ, ਚਾਹ ਨਾਲ ਹੀ ਵਧੀਆ ਲੱਗਦਾ।
ਅਸੀਂ ਬਾਘੇ ਪੁਰਾਣੇ ਮੁੜ ਕੇ ਆਏ, ਫਰੀਦਕੋਟ ਜਾਣ ਲੱਗੇ ਸੀਗੇ, ਤੁਹਾਨੂੰ ਰਮਨ ਨੇ ਸ਼ਾਇਦ ਦੱਸਿਆ ਹੀ ਹੋਊਗਾ। ਤੇ ਸਾਨੂੰ ਉਸੇ ਪਤਾ ਲੱਗਿਆ ਵੀ ਫਾਈਬਰ ਸਕੈਨ ਹੋਣੀ ਆ, ਕਲਰ ਵਾਲੀ ਆ ਫਾਈਬਰ ਸਕੈਨ। ਤੇ ਮੈਂ ਕਿਹਾ ਕਰਵਾ ਕੇ ਵੇਖ ਲਈਏ ਕਿੰਨਾ ਕੁ ਫਰਕ ਪੈ ਗਿਆ, ਕਿੰਨਾ ਕੁ ਰਹਿ ਗਿਆ।
ਤੁਸੀਂ ਕਿ ਨਹੀਂ?
ਹੈਂ?
ਵੀਰੇ ਦਾ ਨੰਬਰ ਨੂੰਬਰ ਲਿੱਤਾ?
ਹਾਂ, ਨੰਬਰ।
ਉਹਨਾਂ ਨੂੰ ਪਤਾ ਕਰਨਾ ਸੀ।
ਰਜਿਸਟ੍ਰੇਸ਼ਨ ਕਰਾਉਣੀ ਆ, ਲੈ ਲਿਆ।
ਹਾਂ, ਨੰਬਰ ਰਜਿਸਟ੍ਰੇਸ਼ਨ ਹੋਏਗੀ ਤਾਂ ਕਿਤੇ ਜਾ ਕੇ।
ਹਾਂ।
ਤੇ ਉਹ ਤਾਂ ਛੇਤੀ ਕਰਾਓਗੇ ਨਾ, ਜਿੰਨੀ ਛੇਤੀ ਕਰਾਓਗੇ ਉਨੀ ਛੇਤੀ ਨੰਬਰ ਆਊ।
ਕੱਲ੍ਹ ਨੂੰ ਕਰਾ ਲਾਂਗੇ ਨਾ।
ਹਾਂ, ਟਾਈਮ ਨਿਕਲ ਗਿਆ, 4 ਵਜੇ ਤੱਕ ਦਾ ਟਾਈਮ।
ਹਾਂ, ਉਹ ਰਜਿਸਟ੍ਰੇਸ਼ਨ ਕਰਾ ਲਾਂਗੇ, ਫਿਰ ਜਾ ਕੇ ਆਪਣੀ ਜਿਹੜੀ ਹੈਗੀ ਆ ਉਹ ਕਰਾ ਲਾਂਗੇ।
ਜੱਪੂ ਲੈ ਲੈ।
ਨਾਲੇ ਪਤਾ ਲੱਗ ਜੂਗਾ ਵੀ ਕਿੰਨਾ ਕੁ ਫਰਕ ਆ ਗਿਆ ਵੀ ਮੇਰਾ ਜੋ, ਕਿਉਂਕਿ ਮੈਂ ਤਲਿਆ ਤਾਂ ਪਹਿਲਾਂ ਵੀ ਨਹੀਂ ਖਾਂਦਾ ਸੀ, ਰੋਟੀ ਘਟਾਈ ਵੀ ਹੈ ਮੇਰੀ।
ਜੱਪੂ ਲੈ ਆਲੂ।
ਜਿੱਥੇ ਮੈਂ ਪੰਜ ਖਾਂਦਾ ਸੀ, ਉੱਥੇ ਤਿੰਨ ਹੀ ਖਾਂਦਾ।
ਆਲੂ। ਮੂੰਹ 'ਚ ਕੀ ਪਾਇਆ? ਆਹ ਪਾਪੜੀ।
ਕਿਉਂਕਿ ਰਾਤ ਨੂੰ ਨਾ ਥੋੜ੍ਹਾ ਜਿਹਾ ਕਹਿੰਦੇ ਭੁੱਖਾ ਰੱਖਣਾ ਚਾਹੀਦਾ ਪੇਟ।
ਅੱਧਾ।
ਕਦੇ ਵੀ ਰੱਜ ਕੇ ਰੋਟੀ ਨਹੀਂ ਖਾਣੀ ਚਾਹੀਦੀ।
ਜਾਂ ਛੇਤੀ ਖਾ ਲਓ।
ਹਾਂ, ਜਾਂ ਛੇਤੀ, ਹਾਂ, ਛੇਤੀ ਖਾ ਲਓ।
ਜਾਂ ਛੇਤੀ ਖਾ ਲਓ ਜਾਂ ਘੱਟ ਖਾਓ।
7 ਵਜੇ ਨੂੰ ਡਾਕਟਰ ਕਹਿੰਦਾ ਵੀ ਉਹ ਚਲੋ ਆਪਣੇ 100 ਕੰਮ ਧੰਦੇ ਹੁੰਦੇ ਆ, ਕਈ ਵਾਰ ਸਬਜ਼ੀ ਲੇਟ ਹੋ ਜਾਂਦੀ ਆ ਨਾ, ਤੇ ਨਹੀਂ ਟਾਈਮ ਨਾਲ ਖਾਧੀ ਜਾਂਦੀ। ਵੈਸੇ ਤਾਂ ਮੈਨੂੰ ਡਾਕਟਰ ਨੇ ਕਿਹਾ ਸੀ ਵੀ 7 ਵਜੇ ਨੂੰ ਰੋਟੀ ਖਾ ਲਓ। ਫਿਰ ਆਇਆ ਨਾ, ਤੁਹਾਨੂੰ ਪਤਾ ਹੀ ਆ ਹੁਣ ਰਾਤਾਂ ਵੱਡੀਆਂ ਹੁੰਦੀਆਂ ਜਾਂਦੀਆਂ, ਦਿਨ ਛੋਟੇ ਹੋ ਜਾਣੇ ਆ, ਫਿਰ ਰਾਤ ਨੂੰ ਭੁੱਖ ਲੱਗਦੀ ਆ।
ਹਰਜੀਤ ਨੂੰ ਤਾਂ ਵੈਸੇ ਹੀ ਲੱਗਦੀ ਹੈ।
ਅੱਗੇ ਮੈਂ ਪਤਾ ਕੀ ਕਰਨਾ, ਜਦੋਂ ਉੱਠਣਾ ਫਰਿੱਜ 'ਚ ਜਿਹੜੀ ਚੀਜ਼ ਪਈ ਹੋਣੀ ਉਹੀ ਚੱਕ ਕੇ ਚਰ ਲੱਗ ਜਾਣੀ, ਕਹਿਣ ਦਾ ਭਾਵ ਖਾਣ ਲੱਗ ਜਾਣੀ।
ਰੁਕੋ, ਅੱਛਾ ਜਾ।
ਤੇ ਵੀ ਹੁਣ ਨਹੀਂ, ਹੁਣ ਮਨ ਵੀ ਨਹੀਂ ਕਰਦਾ, ਕਿਉਂਕਿ ਆਪਦੀ ਸਿਹਤ ਨਾਲੋਂ ਜ਼ਰੂਰੀ ਕੁਛ ਨਹੀਂ।
ਤੇ ਅਸੀਂ ਹੁਣ ਚਾਹ ਪੀ ਕੇ ਅਸੀਂ ਜਾਣਾ ਘਰੇ, ਕਿਉਂਕਿ ਅਸੀਂ ਸਬਜ਼ੀ ਭਾਜੀ ਵੀ ਲੈਣੀ ਹੁਣ।
ਸੇਵ ਕਰ ਦੇ ਇਹਨੂੰ।
ਠੀਕ ਹੈ ਨਾ?
ਸੇਵ ਕਰ ਦੇ।
ਬੋਤਾ ਦਿਆ ਮੈਂ ਬੋਤੇ।
ਸਤਿ ਸ਼੍ਰੀ ਅਕਾਲ ਜੀ। ਕਾ ਟੋਫੀ ਖਾਓਗੇ?
ਕਾਨੀਆ।
ਦੱਸੋ ਕਾ ਭੇਜਾਂ?
ਚਾਚਾ।
ਕਿ ਖਾਓਗੇ?
ਕਾਨੀਆ।
ਇੱਕ ਅੱਧੀ ਖਾ ਲਓ।
ਅਤੀ ਕਾਨੀਆ।
ਕਿ ਕਿਸੇ ਭੂਆ ਨੇ ਖਾਣੀ ਹੋਵੇ, ਦਾਦੀ ਨੇ ਖਾਣੀ ਹੋਵੇ।
ਦਾਦੀ ਕਾਨੀਆ।
ਭੂਆ ਨੇ ਖਾਣੀ ਆ। ਕਿ ਮੈਂ ਬਹੁਤ ਸ਼ਰਾਰਤੀ ਬੱਚਾ ਹੂੰ।
ਦਾ।
ਗੰਦਾ ਤਾਂ ਹੈਗਾ ਹੀ ਆ ਤੂੰ।
ਯਾ ਯਾ।
ਹੂੰ।
ਆਇਆ।
ਹੂੰ, ਜੱਪੂ ਗੰਦਾ ਬੰਦਾ।
ਸੂਰਜ ਵੀ ਡੁੱਬ ਗਿਆ, ਚਲੋ ਹੁਣ ਟਾਈਮ ਸਿਰ ਆਪਣੇ ਘਰੇ ਚਲਾ ਗਿਆ। ਅਸੀਂ ਵੀ ਚੱਲੀਏ।
ਆਇਆ
ਬਾਬਾ ਜੀ, ਅਸੀਂ ਚੱਲੇ ਆ, ਧਿਆਨ ਰੱਖਿਓ, ਅਸੀਂ 10ਵੀਂ ਤੇ ਆਵਾਂਗੇ ਹੁਣ।
ਬਾਜ਼ਾਰ ਵਿੱਚ ਵੀ ਜਾਣਾ ਹੁਣ? ਮੈਡਮ, ਬਾਜ਼ਾਰ ਵਿੱਚ ਵੀ ਜਾਣਾ ਹੁਣ?
ਹਾਂਜੀ। ਪਰਮਾਤਮਾ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ। ਜਦੋਂ ਇਕੱਲੇ ਹੋਵੋ ਪਰਮਾਤਮਾ ਨਾਲ ਗੱਲਾਂ ਕਰਿਆ ਕਰੋ, ਤੇ ਜਦੋਂ ਕਿਸੇ ਨਾਲ ਹੋਵੋ ਉਦੋਂ ਪਰਮਾਤਮਾ ਦੀਆਂ ਗੱਲਾਂ ਕਰਿਆ ਕਰੋ।
ਮੈਡਮ, ਉਹਦਾ ਵੱਡਾ ਭੌਣ ਆ ਜਿਹੜਾ ਕੀੜਿਆਂ ਦਾ ਹਨਾ, ਉਹ ਉੱਥੇ ਦੱਬ ਦਿੰਦੇ ਆ।
ਹੂੰ।
ਜਿਹੜਾ ਜੀ ਅਸੀਂ ਨਾ ਵਿਆਹ ਵਾਲਾ ਲਲੇਰ ਸੀਗਾ, ਉਹ ਖਰਾ ਜਾਣੀ ਕਿ ਵੀ ਤੇਲ ਬਹੁਤ ਆ ਉਹਦੇ 'ਚ।
ਹੂੰ। ਹਾਂ, ਖੋਪਾ ਸੀ ਜਿਹੜਾ ਤੇ ਵਿਆਹ ਵਾਲਾ।
ਵੈਸੇ ਉਹ ਖਾਣ ਲਾਇਕ ਨਹੀਂ, ਕੀੜਾ ਜਿਹਾ ਪੈ ਗਿਆ ਉਹ। ਤੇ ਉਹਦੇ ਵਿੱਚ ਨਾ ਮੈਂ
ਕੀੜਿਆਂ ਨੂੰ ਪਾ ਦਾਂਗੇ ਅਸੀਂ।
ਦਾਲ ਆ, ਕਾਲੇ ਮਾਂਹ ਵਗੈਰਾ, ਚੌਲ ਚੂਲ ਪਾਤੇ ਭਰਤੇ, ਤੇ ਮੈਂ ਕਿਹਾ ਭੌਣ ਦੇ ਦਾਲੇ ਦੱਬ ਦਾਂਗੇ, ਠੀਕ ਆ, ਪੁੰਨ ਹੀ ਸਹੀ।
ਹੂੰ। ਇੱਧਰ ਕਿੰਨੇ ਉਹ ਆਏ ਦੇ ਨਾ ਪੱਠੇ ਆ ਰਹੇ।
ਕਿਉਂਕਿ ਅੱਗੇ ਵੀ ਮੈਂ ਦੱਬਿਆ ਸੀਗਾ, ਕਿਉਂਕਿ ਖਣੀ ਉਹ ਕੀੜਿਆਂ ਦਾ ਪੌਣ ਜਾਣੀ ਪੁੰਨ ਨਹੀਂ ਲੱਗਿਆ। ਜਿਵੇਂ ਜਿਵੇਂ ਚੌਲ ਕੱਢ ਕੱਢ ਕੇ ਉਹਦੇ ਚੋਂ ਕੀੜੇ ਨੇ ਕਿਸੇ ਘੜੀਸੇ, ਉਵੇਂ ਉਵੇਂ ਹੁਣ ਰਮਨ ਮੈਨੂੰ ਘੜੀਸਦੀ ਆ।
ਆਹੋ, ਕੀੜਿਆਂ ਨੇ ਹੀ ਘੜੀਸਿਆ, ਮੈਨੂੰ ਕਹਿੰਦੇ ਰਹਿਣਗੇ। ਜ਼ਿੰਦਗੀ ਵੀ ਬਦਲੀ ਹੈ, ਮੈਂ ਨਹੀਂ ਬਦਲੀ, ਪਰਮਾਤਮਾ ਨੇ ਬਦਲੀ ਇੱਕ ਦੂਜੇ ਦੀ, ਹਨਾ।
ਜਿਹੜਾ ਵੱਡਾ ਨਹੀਂ ਨਹੀਂ, ਉਹ ਉੱਥੇ ਆ ਵੱਡਾ।
ਉਹ ਇੱਥੇ ਹੀ ਸੀ, ਇੱਥੇ ਹੀ ਸੀ ਕੌਣ ਕੌਣ ਖਾਲੀ ਜੀ ਜਗ੍ਹਾ ਤੇ,
ਕਿਵੇਂ ਆ?
ਖਾਲੀ ਜੀ ਜਗ੍ਹਾ ਤੇ ਸੀ। ਹੋ ਹੋ, ਗਰਮੀ ਬੜੀ ਹੈ। ਉਹਦੇ ਪਿੱਛੇ ਲੰਘ ਗਿਆ।
ਨਹੀਂ ਗਾਂ ਪਾਉਣ
ਖਾਲੀ ਇਹ ਤੇ ਪੱਠਿਆਂ ਜੀ ਦੇ ਬੋ ਜੀ ਦੇ ਕੋਲ ਮੈਂ ਨਹੀਂ ਉੱਥੇ ਰੁਕਣਾ।
ਕਿੱਥੇ?
ਇੱਥੇ ਬੋ ਬੜੀ ਆਉਂਦੀ ਹੈ।
ਮੈਂ ਵੇਖਦਾ ਇੱਥੇ ਕਿਤੇ।
ਆ ਰਿਹਾ ਸੀ ਇੱਥੇ।
ਕਿੱਥੇ? ਉਹ ਵੇ, ਉਹ ਰਿਹਾ।
ਹੂੰ।
ਕਿੱਥੇ ਆ?
ਹੂੰ, ਰਿਹਾ।
ਕਿੱਥੇ ਆ?
ਤੇ ਇੱਥੇ ਬੋ ਕਿੱਡੀ ਆਈ ਜਾ ਰਹੀ ਹੈ।
ਹਾਂ, ਕਿ ਛੋਟਿਆਂ ਕੋਲ ਬੰਦ ਦੱਬ ਦੇ।
ਪਤਾ ਨਹੀਂ, ਜਿੱਧਰ ਮਰਜ਼ੀ ਕਰ ਦੋ, ਇੱਥੇ ਤਾਂ ਮਰ ਜੂੰਗੀ ਮੈਂ, ਮੇਰਾ ਖਾਦਾ ਪੀਤਾ।
ਇੱਥੇ ਛੋਟੇ ਕੀੜਿਆਂ ਦਾ ਭੌਣ ਵੀ ਹੈਗਾ ਨਾ। ਉਤਰਨਾ ਨਹੀਂ ਪੁੱਤ, ਕੀੜੇ ਚੜ ਜਾਣਗੇ ਤੇਰੇ ਤੇ।
ਉਤਰਨਾ ਨਹੀਂ ਹੈ ਹੁਣ, ਮਾਹੂ ਹੈਗੇ ਨੇ ਥੱਲੇ। ਆਹ ਪੇੜ ਬੜਾ ਵੱਡਾ, ਮੈਨੂੰ ਵਧੀਆ ਲੱਗਦਾ। ਨੀਵਾਂ ਹੋ ਗਿਆ।
ਆਹ ਕਿੱਧਰ ਉਡਾਦਾ ਯਾਰ, ਤੇਰੀ ਜੈਪ ਖਰਾਬ ਹੋਣੀ ਆ।
ਪਰਸ ਦੀ ਕਿਉਂ ਮੈਂ ਬੰਦ ਨਹੀਂ ਕੀਤੀ ਸੀ ਬਸ।
ਹੂੰ।
ਹਾਏ, ਮੈਨੂੰ ਫੜਾ ਦਿਓ ਇਹ ਤੇ ਪਰਸ।
ਕੈਪ ਟੁੱਟ ਜਾਣੀ ਤੇਰੀ।
ਇੱਕ ਮਿੰਟ, ਬਸ ਐਵੇਂ ਹੀ ਰੱਖ ਦੇਣਾ ਹੁਣ।
ਨਹੀਂ ਨਹੀਂ, ਦੱਬ ਦਾਂਗੇ ਇੱਥੇ। ਜੱਪੂ ਬੈਠੇਗਾ ਇੱਥੇ?
ਕੀੜਿਆਂ ਨੂੰ ਖਾਣ ਪੀਣ ਦੀ।
ਇੱਥੇ ਦੱਬ ਦਿੰਦੇ।
ਆ ਰਹੇ ਕੀੜੇ ਇੱਥੇ।
ਹਾਂ, ਇੱਥੇ।
ਖਾਣ ਦੀ ਚੀਜ਼ ਇਹਨਾਂ ਨੂੰ। ਕੀੜੀਆਂ, ਹਾਂ ਕੀੜੀਆਂ ਪੁੱਤ।
ਉੱਥੇ, ਉੱਥੇ, ਉੱਥੇ।
ਕੀੜੀਆਂ। ਕੀੜੀਆਂ।
ਬਾਬਾ ਜੀ ਦਾ ਪਾਠ ਵੀ ਸ਼ੁਰੂ ਹੋ ਗਿਆ।
ਇੱਥੇ ਗਿੱਲਾ ਜਿਹਾ ਹੈ ਨਹੀਂ ਥਾਂ।
ਤੁਸੀਂ ਇਹ ਚੀਜ਼ ਐਵੇਂ ਵੀ ਰੱਖ ਦੋਗੇ ਨਾ ਤੇ ਖਾ ਹੀ ਜਾਣਾ ਉਹਨਾਂ ਨੇ।
ਇੱਥੇ ਆ।
ਆ ਰਿਹਾ। ਹਾਏ, ਕੀੜੇ ਤੇ ਨਾ ਮਾਰੋ।
ਕੀੜੇ ਤਾਂ ਨਹੀਂ ਮਾਰਦਾ।
ਬਸ ਮਾੜੀ ਮਾੜੀ ਰਹਿਣ ਦੋ। ਬੱਪੂ, ਚਲੋ ਚਲੀਏ। ਚਲੋ।
ਆਪੇ ਕੱਢ ਲੈਣਾ ਇਹਨਾਂ ਨੇ।
ਹਾਂ, ਖਾਣ ਵਾਲੀ ਜਗ੍ਹਾ ਤੇ ਤੇ ਪਰਮਾਤਮਾ ਆਪੇ ਹੀ ਭੇਜ ਦਿੰਦਾ। ਦਾਣਾ ਪਾਣੀ ਇਹਨਾਂ ਦਾ ਜੇ ਲਿਖਿਆ ਹੈ ਨਾ, ਇਹਨਾਂ ਨੇ ਖਾਣਾ ਹੈ, ਤੇ ਇਹਨਾਂ ਨੇ ਬਸ ਖਾ ਹੀ ਲੈਣਾ।
ਇੱਧਰ ਦੀ ਆ ਜਾ।
ਜੱਪੂ, ਉਧਰੋਂ ਦੀ ਚੜ੍ਹ। ਗੱਡੀ ਆ ਗਈ। ਸਾਈਕਲ ਨੂੰ ਵੀ ਕਹੇਗੀ ਗੱਡੀ ਆ ਗਈ।
ਆ ਜਾ।
ਹੋਰ ਆ ਵੀ ਟੰਗ ਲਓ, ਮੈਂ ਤਾਂ ਥੱਕੀ ਪਈ ਆ।
ਬੰਦ ਕਰ ਦੇ। ਕੀ ਕਹਿਣ ਲਿਆ?
ਇਹ ਡੋਗੀ ਜਾਊਗਾ, ਇਹਨੂੰ ਪਤਾ ਲੱਗ ਗਿਆ ਕਿ ਉੱਥੇ ਕੁਛ ਹੈ।
ਬਾਈ, ਕੀ ਹਾਲ ਹੈ? ਖਾਓ ਖਾਓ।
ਚਲੋ ਘਰੇ ਚੱਲੀਏ। ਜੱਪੂ, ਘਰੇ ਚੱਲੀਏ।
ਬਸ, ਬਸ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਬਣਾ ਕੇ ਆਇਆਗਾ ਆਲੂ ਮਟਰ। ਖਾਣ ਨੂੰ ਦਿਲ ਕਰਦਾ ਸੀਗਾ, ਆਰਾਮ ਲੈ ਕੇ ਆਈ ਅੰਦਰ। ਤੇ ਆਹ ਟਿੱਡੀ ਜੀ ਸੇਬ ਖਾਈ ਜਾਂਦੀ, ਕਿਤੇ ਆਟਾ ਗੁੰਨ੍ਹਣ, ਰੋਟੀ ਬਣਾਉਣ ਲੱਗ ਜਾਂਦੀ, ਚਕਲਾ ਕੋਲੇ ਰੱਖਿਆ ਵਾ। ਲੱਤ ਤੇਰੀ ਕਾਹਦੇ ਨਾਲ ਦੁਖਣ ਲੱਗ ਗਈ?
ਪਤਾ ਨਹੀਂ ਕਾਹਤੋਂ ਦਰਦ ਹੋਣਾ, ਅੱਜ ਜ਼ਿਆਦਾ ਚੱਲੀ ਵੀ ਨਹੀਂ ਤਾਂ ਕਰਕੇ।
ਆ ਮੇਰਾ ਟਿੱਡਾ ਕੀ ਕਰਦਾ?
ਇਹਨਾਂ ਤੇ ਚੱਲੀ ਵੀ ਨਹੀਂ ਮੈਂ।
ਸੇਬ ਹੋਰ ਛਿੱਲ ਕੇ ਦੇ ਦੇਣਾ ਸੀ ਰਮਨ ਨੂੰ, ਖਾ ਗਈ। ਸੇਬ ਹੋਰ ਛਿੱਲ ਕੇ ਦੇ ਦੇਣਾ ਸੀ।
ਦੇਖੀ, ਦੇਖੀ, ਅੱਖਾਂ ਵੇਖ।
ਉਹ ਵੀ ਖਾਂਦਾ ਮੇਰਾ ਸ਼ੇਰ ਇਹ।
ਪਹਿਲੇ ਖਾ ਲੈ।
ਉਹ ਵੀ ਸ਼ੇਰ ਵੇਖਿਆ, ਦਹਾੜ ਸ਼ੇਰ ਦੀ ਕਿਵੇਂ ਕਰਦਾ ਹੁੰਦਾ?
ਜਪ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਕਿੱਥੇ ਗਿਆ ਸੀ ਅੱਜ ਖੇਤ? ਕੀ ਕੀਤਾ ਸੀ? ਚਾਹ ਪੀਤੀ ਸੀ ਉੱਥੇ? ਮੈਂ ਬਹਿਣ ਲੱਗੀ ਆ। ਮੈਂ ਨਾ ਗੈਸ ਨਾ ਥੋੜੀ ਜਿਹੀ ਸਿਮ ਵੀ ਨਹੀਂ ਕੀਤੀ ਤੇ ਥੋੜੀ ਜਿਹੀ ਉਹ ਬਹੁਤੀ ਤੇਜ਼ ਵੀ ਨਹੀਂ, ਮੀਡੀਅਮ ਚ ਆ। ਮੈਂ ਕਿਹਾ ਬਣ ਜਾਏਗੀ, ਮੈਂ 10 ਮਿੰਟ ਅੰਦਰ ਤੇ ਬਹਿ ਜਾ।
ਹੈਂ?
ਕਿੱਥੇ ਬਹਿ ਜਾ?
ਭੂਆ ਆ ਜਾ।
ਮਧੂ ਕਿੱਥੇ ਹੈ? ਉੱਥੇ ਵਾਹਿਗੁਰੂ ਚੱਲ ਰਿਹਾ ਜਾਪ। ਕੀ ਕਰ ਰਹੇ? ਇਹ ਕੀੜਾ ਚੱਕ ਲਿਆ, ਹਾਏ ਦੇਖੀ।
ਕੀੜਾ ਚੱਕ ਲਿਆ ਮੈਨੂੰ ਲੱਗਦਾ। ਛੱਡ ਦੇ ਇਹਨੂੰ।
ਲੈ ਕਹਿੰਦੀ ਗੰਦਾ ਤੇ ਚੱਕਿਆ ਕਿਉਂ ਸੀ?
ਚੱਕਿਆ ਕਾਹਤੋਂ ਸੀ?
ਕਾਹਦੀ ਗੱਲ ਤੋਂ, ਕਿਹੜੀ ਗੱਲ ਤੋਂ ਚੱਕਿਆ ਸੀ? ਹਾਂ ਅੱਛੀ ਆ ਪਿਆ।
ਦੰਦੀ ਵੱਢੂਗਾ, ਹਰੇਕ ਚੀਜ਼ ਚੱਕ ਲੈਣੀ ਆ।
ਆ ਤੁਰੀ ਜਾਂਦਾ ਕਾਲੀ ਕਾਲੀ ਲਾਈਨ ਦੇ ਉੱਤੇ। ਕੀੜੇ ਨਾ ਫੜਿਆ ਕਰ। ਇਹਨੂੰ ਨਾ ਮੈਂ ਇੱਕ ਚੀਜ਼ ਵੇਖੀ ਇਹਦੇ ਚ ਆ ਚੀਜ਼।
ਆਹੋ ਆਹੋ, ਦੇਖ ਲਿਆ ਤੇਰਾ ਸਾਰਿਆਂ ਨੇ ਘੱਗਰਾ।
ਕੀ ਸਕਰਟ ਦਿਖਾ ਰਹੀ ਹੈ? ਕੀ ਪਾਇਆ? ਘੱਗਰਾ।
ਭੂਆ ਨੂੰ ਸ਼ਕਾਲਟ ਦਿਖਾ ਦਿਓ।
ਮੀਆਂ ਦਾ ਅੱਛਾ ਡਾਂਸ ਕਰਨਾ। ਜੱਪੂ, ਇੱਕ ਭੂਆ ਤਾਂ ਕਹਿੰਦੀ ਬੱਚਾ ਲਿਪਸਟਿਕ ਤੇ ਇਹਦੇ ਤੋਂ ਬਾਹਰ ਲੈ ਕੇ ਆਓ, ਭੰਗੜੇ ਭੁੰਗੜੇ ਤੋਂ। ਕੋਈ ਚੱਜ ਦੇ ਸੰਸਕਾਰ ਦੋ।
ਹੂੰ।
ਮੇਰੇ ਪੁੱਤ ਨੂੰ ਚੱਜ ਦੀ ਗੱਲਾਂ ਨਹੀਂ ਆਉਂਦੀਆਂ ਕਿਆ? ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ ਆਉਂਦਾ? ਇਸ ਤੋਂ ਵੱਡਾ ਕੀ ਹੈ?
ਜਿੰਨਾ ਇਹਨੂੰ ਨਾ ਹੈਗਾ ਗਾ, ਕਿਸੇ ਨੂੰ ਨਹੀਂ।
ਹਾਂ, ਵਾਹਿਗੁਰੂ ਸ਼ੁਰੂ ਹੋ ਗਈ ਨਾ।
ਗੁਰੂ ਮਹਾਰਾਜ ਦੀ ਗੁਰਬਾਣੀ ਸ਼ੁਰੂ ਹੁੰਦੀ, ਗੁਰਦੁਆਰਾ ਸਾਹਿਬ ਮੱਥਾ ਟੇਕਣਾ ਇਹਨੇ ਜਿੱਥੇ ਵੀ ਖੜੀ ਆ।
ਹਾਂ।
ਠੀਕ ਹੈ ਜੀ।
ਜੱਪੂ ਕਿਵੇਂ ਕਰਦਾ?
ਇਹਨੂੰ ਕੋਈ ਸਿਖਾਉਣ ਦੀ ਲੋੜ ਨਹੀਂ, ਆਪ ਹੀ ਸਮਝਦਾਰ ਬਹੁਤ ਆ।
ਹਾਂ, ਇਹ ਆ।
ਮਹਾਰਾਜ ਵੱਲੋਂ ਹੀ ਆ, ਗੁਰੂ ਰਾਮਦਾਸ ਜੀ, ਬਾਬਾ ਬੁੱਢਾ ਜੀ ਵੱਲੋਂ ਹੀ ਮਿਹਰ ਹੈ ਇਹਦੇ ਤੇ। ਠੀਕ ਹੈ। ਤੇ ਸਾਨੂੰ ਬਹੁਤ ਘੱਟ ਸਿਖਾਉਣਾ ਪੈਂਦਾ ਇਹਨੂੰ।
ਸਾਨੂੰ ਘੱਟ ਹੀ ਸਿਖਾਉਣਾ ਪੈਂਦਾ ਹੈ, ਸਾਰੀ ਚੀਜ਼ ਆਪੇ ਹੀ ਸਿੱਖ ਜਾਂਦੀ ਫਟਾਫਟ। ਵਾਹਿਗੁਰੂ ਵੱਲ ਵੀ।
ਤੇ ਚਲੋ ਨੱਚਣਾ ਕੁੱਦਣਾ ਤਾਂ ਬੱਚਾ ਨੱਚੂ ਕੁੱਦੂਗਾ ਫੇਰ ਹੀ ਵਧੂ ਫੁੱਲੂਗਾ। ਠੀਕ ਹੈ। ਤੇ ਉਹ ਵੀ ਚੱਲਦਾ ਰਹਿੰਦਾ ਇਹਦਾ ਸਾਰਾ ਕੁਛ ਹੀ ਕਰਦੀ ਹੈ।
ਜਿਹੜਾ ਕੱਲ ਸ਼ੋਰਟ ਨਹੀਂ ਪਾਇਆ ਤੁਸੀਂ ਉਹਦੇ ਚ।
ਤੇ ਜ਼ਿਆਦਾ ਵਾਹਿਗੁਰੂ ਵਾਹਿਗੁਰੂ ਚ ਧਿਆਨ ਇਹਦਾ ਹੁੰਦਾ ਵੱਧ।
ਹਾਂ, ਉੱਠਦੇ ਸਾਰ ਇਹਨੇ ਸਭ ਤੋਂ ਪਹਿਲੇ ਇਹੀਓ ਕਹਿਣਾ, ਵਾਹਿਗੁਰੂ, ਗੁਰਬਾਣੀ। ਮੈਂ ਕਹਾਂਗੀ ਗੁਰਬਾਣੀ ਲਾਈਏ ਜਪਨੂਰ, ਗੁਰਬਾਣੀ ਲਾਈਏ।
ਇਹ ਛੋਟੀ ਹੁੰਦੀ 6 ਕੁ ਮਹੀਨਿਆਂ ਦੀ ਸੀ ਉਦੋਂ ਦੀ ਕਰਨ ਲੱਗ ਗਈ।
ਹੁਣ ਬੱਚੇ ਨੂੰ ਇੱਕ ਵਾਹਿਗੁਰੂ ਦਾ ਨਾਮ ਦੱਸਣਾ ਤੇ ਇੱਕ ਗੁਰਬਾਣੀ ਦਾ ਦੱਸਣਾ, ਇਹ 'ਚ ਵੀ ਬੜਾ ਫਰਕ ਹੈ। ਉਹਨੂੰ ਪਤਾ ਲੱਗੇ ਕਿ ਗੁਰਬਾਣੀ 'ਚ ਕੀ ਕੁਛ ਆਉਂਦਾ। ਵਾਹਿਗੁਰੂ ਇੱਕ ਨਾਮ ਜਪਣਾ ਤੇ ਗੁਰਬਾਣੀ ਵਿੱਚ ਸਾਡਾ ਪਾਠ ਵਗੈਰਾ ਕਰਨਾ, ਉਹਦੇ ਵਿੱਚ ਕੀਰਤਨ ਆਉਂਦਾ ਹੈ ਨਾ, ਤੇ ਉਹ ਸੁਣਦੀ ਹੈ ਸਵੇਰੇ ਤੇ ਆਪਣੇ ਵੱਲੋਂ ਹੀ ਜੋ ਸਮਝ ਆ ਗਈ। ਹੁਣ ਕੱਲ੍ਹ ਮੈਂ ਸ਼ਬਦ ਲਗਾਇਆ ਸੀ ਔਖੀ ਘੜੀ ਨਾ ਦੇਖਣ ਦੀ, ਉਹਦੇ ਵਿੱਚ ਸਾਰੀ ਐਲਬਮ ਵਿੱਚ ਸ਼ਬਦ ਆਇਆ ਵਸ ਮੇਰੇ ਪਿਆਰਿਆ, ਤੇ ਜਪਨੂਰ ਉਹ ਚੱਲੀ ਜਾਂਦਾ ਸ਼ਬਦ। ਤੇ ਕੱਲ੍ਹ ਆਪਣੇ ਵੱਲੋਂ ਜੋ ਉਹਨੂੰ ਵਸ ਕੀ ਕਹਿ ਰਿਹਾ ਸੀ ਜਪਨੂਰ?
ਬਸ ਮੇਰੇ ਪਿਆਰਿਆ ਕਿਵੇਂ ਕਹਿੰਦਾ ਸੀਗਾ?
ਵਸ ਮੇਰੇ ਪਿਆਰਿਆ। ਕੱਲ੍ਹ ਇਹ ਉਹ ਸ਼ਬਦ ਬੋਲੀ ਜਾਵੇ, ਮੈਂ ਪਹਿਲੇ ਧਿਆਨ ਨਹੀਂ ਦਿੱਤਾ ਸੀ ਤੇ ਮੈਂ ਬਹੁਤ ਮੈਂ ਕਿਹਾ ਕੀ ਕੀ ਜਾਂਦੀ ਪਈ ਹੈ।
ਆ ਜਪੋ।
ਕੀ ਜੱਪੂ ਕਹਿ ਰਿਹਾ ਸੀ? ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ।
ਹੈਂ? ਬਸ ਮੇਰੇ ਪਿਆਰਿਆ। ਲੋ।
ਦੁੱਧੂ ਲਿਆ।
ਆਪੇ ਪੈ ਜਾਂਦੀ, ਆਪੇ ਕੰਬਲ ਲੈ ਲੇਗੀ, ਜਾਂ ਤਾਂ ਕਹੇਗੀ ਫੋਨ। ਜੇ ਫੋਨ ਲੈਣਾ ਤਾਂ ਫੋਨ, ਨਹੀਂ ਤੇ ਦੁੱਧੂ।
ਆਹ ਕੰਮ ਆ।
ਉਹਨੂੰ ਦੁੱਧੂ ਪੀਣਾ ਤੇ ਇਸ ਲਈ ਦੁੱਧੂ। ਆਪੇ ਆ ਗਈ ਆਪਣੀ ਸੀਟ ਤੇ। ਆਏ ਮੇਰੀ ਬਾਂਹ ਥੱਕ ਗਈ।
ਆਪੇ ਆ ਗਈ ਆ।
ਆਪੇ ਆ ਗਈ।
ਆਪੇ ਆ ਗਈ ਆ। ਆਪੇ ਪਤਾ, ਮੈਨੂੰ ਪਤਾ, ਬਹੁਤ ਸਿਆਣਾ ਪੁੱਤ ਹੈ ਤੂੰ। ਆਪੇ ਆ ਗਈ ਆ।
ਆ ਹੁਣ ਇਹਦਾ ਕੰਮ ਕੀ ਹੁੰਦਾ ਹੈਗਾ, ਜਦੋਂ ਭੁੱਖ ਲੱਗੀ ਇਹਨੂੰ ਕੰਬਲ ਖਿੱਚਣ ਲੱਗ ਜਾਣਾ ਇਹਨੇ। ਰਾਤ ਨੂੰ ਵੀ ਜਦੋਂ ਜਾਗ ਆਉਂਦੀ ਆ, ਉਦੋਂ ਵੀ ਇਹ ਕੁਛ ਹੀ ਕਰਨਾ ਇਹਨੇ। ਐਂ ਝੱਕਦੀਆਂ। ਦੁੱਧ ਲਿਆ ਕੇ ਦਿਓ ਬਈ ਬੱਚੇ ਨੂੰ।
ਤੈਨੂੰ ਦੁੱਧ ਦੀ ਭੁੱਖ ਲੱਗਣੀ ਹੈ ਫਟਾਫਟ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ ਕੇਰਾਂ ਇੱਕ ਵਾਰੀ ਮੰਮਾ ਦੁੱਧ ਲੈਣ ਗਏ, ਓਨਾ ਚਿਰ ਕਹਦੇ ਵਾਹਿਗੁਰੂ ਜੀ ਕਾ ਖਾਲਸਾ। ਹੁਣ ਤਾਂ ਬਾਈ ਦੁੱਧ ਹੀ।
ਮੇਰੇ ਪਿਆਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਨਹੀਂ, ਹੁਣ ਤਾਂ ਭੁੱਖ ਲੱਗੀ ਆ। ਜਪ, ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਫਿਰ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ ਦਿਓ। ਨਹੀਂ।
ਉਹ ਜੇ ਹੀ ਹੀ ਨਹੀਂ ਕਰ ਰਹੀ ਸੀ। ਹੈਂ?